ਹੋਰ ਜੀ, ਫਿਰ ਆਪ ਹੀ ਖਿੱਚੀ ਜਾਂਦੇ ਹੋ ਗੋਹਾ ਗਾਹਾ?
ਹੋਰ ਆਪ ਹੀ ਖਿੱਚਣਾ ਪੈਂਦਾ ਫਿਰ।
ਚਲੋ ਵਧੀਆ ਜੀ।
ਹੋਰ ਸੁਣਾ ਅਮਰਤ?
ਤੇ ਵਧੀਆ ਜੀ, ਵਧੀਆ। ਤੇ ਆਪਣਾ ਦੱਸੋ, ਕੰਮ ਕਾਰ ਕਿਵੇਂ ਚੱਲਦਾ ਗਾ?
ਕੰਮਕਾਰ ਵਧੀਆ ਪੂਰਾ, ਕੰਮਕਾਰ ਦਾ ਕੋਈ ਮਾੜਾ ਨਹੀਂ ਹੈਗਾ।
ਠੀਕ ਹੈ।
ਹਾਂ, ਕੰਮਕਾਰ ਤਾਂ ਯਾਰ ਐਂ ਆ ਵੀ ਪੁਰਾਣਾ ਸੱਭਿਆਚਾਰ ਨਾਲ ਜੁੜਿਆ ਹੋਇਆ ਕੰਮ ਆਗਾ ਆਪਣਾ।
ਹਾਂ।
ਅਸਲ 'ਚ ਪਹਿਲਾਂ ਨਾ ਆਪਣੇ ਦਿੱਕਤ ਇਹ ਆਉਂਦੀ ਸੀ, ਜਦੋਂ ਪੁਰਾਣੇ ਸਮਿਆਂ 'ਚ ਮੱਝਾਂ ਰੱਖੀਆਂ ਹੁੰਦੀਆਂ ਸੀ ਆਪਣੇ, ਆਮਦਨ ਬਹੁਤ ਸੀ ਆਪਣੇ।
ਹਾਂ। ਹਾਂ ਹਾਂ।
ਤੂੰ ਲਾ ਲਾ ਵੀ ਸਾਡੇ ਤੀਹ ਸਾਲ ਤਾਂ ਵੇਰਕਾ ਦੀ ਡੇਅਰੀ ਰੱਖੀ ਆ ਬਾਪੂ ਜੀ ਨੇ, ਤੇ ਨਾਲ ਉਦੋਂ ਮੱਝਾਂ ਵੀ ਰੱਖਦੇ ਹੁੰਦੇ, ਮੱਝਾਂ ਰੱਖਦੇ ਹੁੰਦੇ ਤੇ ਵੀਹ ਵੀਹ ਤੀਹ ਤੀਹ ਮੱਝਾਂ ਹੁੰਦੀਆਂ, ਬਹੁਤ ਵਧੀਆ, ਸਾਰੇ ਸਵੇਰੇ ਉੱਠ ਕੇ ਕੰਮ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹੇ ਜਿਹੀ ਚਲੋ ਬਾਅਦ 'ਚ ਜਿਵੇਂ ਮਾਹੌਲ ਬਣਦਾ ਗਿਆ, ਆਪ ਨੂੰ ਵੀ ਸਵੇਰੇ ਉੱਠ ਕੇ ਉਹੀ ਜਿਹੀ ਆਦਤ ਬਣੀ ਹੋਈ ਸੀ।
ਹੂੰ। ਠੀਕ ਹੈ ਜੀ।
ਤੇ ਦਿੱਕਤ ਅਸਲੀ ਮੇਰੇ ਖਿਆਲ 'ਚ ਇਹ ਆਈ ਆ, ਜਦੋਂ ਆਪਣੇ ਪੰਜਾਬ 'ਚ ਆਹ ਆ ਗਈਆਂ ਨਾ ਮੱਝਾਂ, ਆਪਣੇ ਅਮਰੀਕਨ ਗਾਵਾਂ ਆ ਗਈਆਂ।
ਠੀਕ ਹੈ ਜੀ।
ਅਮਰੀਕਨ ਗਾਵਾਂ ਦੇ ਆਉਣ ਨਾਲ ਥੋੜ੍ਹਾ ਜਿਹਾ ਆਪਣੇ ਲੋਕ ਅਮਰੀਕਨ ਗਾਵਾਂ ਵੱਲ ਜ਼ਿਆਦਾ ਪੈ ਗਏ, ਉਸ ਬਰੀਡ ਵੱਲ, ਅਤੇ ਆਪਣੇ ਥੋੜ੍ਹਾ ਜਿਹਾ ਹੁਣ ਅਮਰੀਕਨ ਗਾਵਾਂ ਦੇ ਰਿਜ਼ਲਟ ਜ਼ਿਆਦਾ ਵਧੀਆ ਨੇ।
ਹਾਂ।
ਜਿਵੇਂ ਹੁਣ ਬਿਆਸੀ ਕਿਲੋ ਲੀਟਰ, ਬਿਆਸੀ ਲੀਟਰ ਦੁੱਧ ਕੱਢਿਆ ਗਿਆ ਆਪਣੇ ਮੋਗੇ ਵਾਲੇ ਡੇਅਰੀ ਫਾਰਮ ਨੇ, ਅਤੇ ਏਸ਼ੀਆ ਦਾ ਰਿਕਾਰਡ ਆ ਉਹ।
ਹਾਂ। ਠੀਕ ਹੈ ਜੀ।
ਮੱਝਾਂ 'ਚ ਜਿਹੜੇ ਹਰਿਆਣੇ ਵਾਲੇ ਨੇ, ਹਰਿਆਣੇ ਵਾਲਿਆਂ ਕੋਲੇ ਗਾਈਆਂ ਦੇ ਫਾਰਮ ਫੁਰਮ ਹੈ ਨਹੀਂ ਗੇ ਨੇ, ਉਹਨਾਂ ਦਾ ਯਾਨੀ ਕਿ ਚੱਲਦਾ ਰਿਹਾ ਗਾ ਇਹਨਾਂ 'ਤੇ ਜ਼ਿਆਦਾ ਮੱਝਾਂ ਦੀ।
ਠੀਕ ਹੈ।
ਉਹਨਾਂ ਨੇ ਮੱਝਾਂ ਦੀ ਬਰੀਡ ਹੀ ਇੰਨੀ ਤਕੜੀ ਕਰ ਲਈ ਵੀ ਹੁਣ ਉਹਨਾਂ ਲਵੇ ਵਧੀਆ ਯਾਨੀ ਕਿ ਵੀਹ ਵੀਹ ਲੀਟਰ ਵਾਲੀਆਂ, ਪੱਚੀ ਪੱਚੀ ਲੀਟਰ ਵਾਲੀਆਂ ਹੈਗੀਆਂ ਨੇ।
ਹਾਂ, ਪੰਜਾਬ 'ਚ ਤਾਂ ਮੈਂ ਸੁਣਿਆ ਹਾਂ ਹੈਗਾ ਜੀ, ਹੈਗਾ ਹਾਂ।
ਪੈਂਤੀ ਲੀਟਰ ਦਾ ਤਾਂ ਮੈਂ ਵੀ ਸੁਣਿਆ ਗਾ ਵੀ ਪੈਂਤੀ ਲੀਟਰ ਦਾ ਰਿਕਾਰਡ ਹੈਗਾ ਮੱਝ ਦਾ ਕਿਸੇ ਦਾ। ਹਾਂ, ਚਲੋ ਹੌਲੀ ਹੌਲੀ ਹੁਣ ਡਿਵੈਲਪ ਹੋ ਰਿਹਾ ਕੰਮ ਹੈ।
ਅਤੇ ਪੰਜਾਬ 'ਚ ਤਾਂ ਇਹ ਰਹੀ ਤੀਹ ਕੁ ਪਰਸੈਂਟ ਗਈਆਂ, ਤੀਹ ਕੁ ਪਰਸੈਂਟ ਮੱਝਾਂ ਰਹਿ ਗਈਆਂ ਪੰਜਾਬ 'ਚ ਤਾਂ।
ਹਾਂ, ਐਂ ਤਾਂ ਜੇ ਆਪਾਂ ਪੂਰੀ ਦੁਨੀਆ ਦਾ ਲਾ ਕੇ ਚੱਲੀਏ, ਪੂਰੀ ਦੁਨੀਆ ਦੇ ਵਿੱਚ ਲੋਕ ਜ਼ਿਆਦਾ ਤਾਂ ਦੁੱਧ ਪੀਂਦੇ ਨੇ ਗਾਵਾਂ ਦਾ, ਐਚ ਐਫ ਦਾ ਹੀ ਦੁੱਧ ਪੀਂਦੇ ਨੇ ਜ਼ਿਆਦਾ।
ਹਾਂ ਹਾਂ, ਸਹੀ ਗੱਲ ਹੈ ਜੀ।
ਕਾਰਨ ਇਹ ਆ, ਐਚ ਐਫ ਗਾਂ ਜਿਹੜੀ ਦੁੱਧ ਜ਼ਿਆਦਾ ਦਿੰਦੀ ਹੈ, ਅਤੇ ਆਪਣੇ ਮੱਝਾਂ ਹੈਗੀਆਂ ਨੇ ਆਪਣੇ ਪੂਰੇ ਪੂਰੀ ਦੁਨੀਆ 'ਚ ਤੂੰ ਲਾ ਲਾ ਵੀ ਦੋ ਸੌ ਕੰਟਰੀ ਨੇ, ਜੇ ਦੋ ਸੌ ਕੰਟਰੀਆਂ ਦੇ ਵਿੱਚੋਂ ਪਚਵੰਜਾ ਛਪੰਜਾ ਪਰਸੈਂਟ ਮੱਝਾਂ ਇਕੱਲੇ ਇੰਡੀਆ ਦੇ ਵਿੱਚ ਨੇ।
ਠੀਕ ਹੈ ਜੀ।
ਅਤੇ ਰੱਬ ਨੇ ਸੁਗਾਤ ਤਾਂ ਬਹੁਤ ਵਧੀਆ ਦਿੱਤੀ ਹੋਈ ਆ ਹੁਣ ਆਪਾਂ ਨੂੰ ਵੀ ਪਚਵੰਜਾ ਛਪੰਜਾ ਪਰਸੈਂਟ ਮੱਝਾਂ ਇਕੱਲੇ ਇੰਡੀਆ ਦੇ ਵਿੱਚ ਨੇ।
ਹਾਂ,
ਹੁਣ ਬਾਹਰਲੀਆਂ ਕੰਟਰੀਆਂ ਦੇ ਲੋਕ ਵੀ ਥੋੜ੍ਹਾ ਜਿਹਾ ਆ ਰਹੇ ਨੇ ਮੱਝਾਂ ਵੱਲ, ਪਰ ਆਪਾਂ ਨੇ ਥੋੜ੍ਹਾ ਜਿਹਾ ਬਰੀਡ ਇਹ ਸਾਂਭੀ ਨਹੀਂ।
ਸਹੀ ਗੱਲ ਹੈ ਜੀ।
ਇੱਕ ਵਾਰ ਇਹ 'ਚ ਨਾ ਮੇਨ ਪ੍ਰੋਬਲਮ ਮੈਂ ਵੀ ਸ਼ੁਰੂ ਕੀਤਾ ਜਦੋਂ ਲੋਕਾਂ ਤੋਂ ਵੀ ਸੁਣਦੇ ਹਾਂ, ਮੇਨ ਪ੍ਰੋਬਲਮ ਹੋਰ ਕੋਈ ਨਹੀਂ, ਪ੍ਰੋਬਲਮ ਆਉਂਦੀ ਆ ਅੱਜ ਕੱਲ੍ਹ ਨਵੇਂ ਦੁੱਧ ਰਹਿਣ ਦੀ।
ਹਾਂ ਇਹ ਠੀਕ ਹੈ ਜੀ।
ਨਵੇਂ ਦੁੱਧ ਦੀ ਵੀ ਕੀ ਆਉਂਦੀ ਆ, ਹੁਣ ਜਿਵੇਂ ਆਪਾਂ ਹਰਾ ਚਾਰਾ ਪਾਉਣੇ ਆ, ਸਭ ਕੁਛ ਪਾਉਣੇ ਆ, ਉਹ ਜੋ ਵੀ ਕੁਛ ਪਾਉਣਾ ਨਾ ਉਹ 'ਚ ਅਸਲੀ ਵਿਟਾਮਿਨ ਮਿਨਰਲ ਪੂਰੇ ਰਹੇ ਨਹੀਂ।
ਹਾਂ। ਹਾਂ ਹਾਂ ਜੀ।
ਕੁਛ ਤਾਂ ਆਪਾਂ ਕੈਮੀਕਲ ਵਗੈਰਾ ਇਹੋ ਜਿਹੇ ਛਿੜਕ ਦਿਆਂਗੇ, ਕੁਛ ਫਸਲਾਂ ਵੀ ਉਹੋ ਜਿਹੀਆਂ ਹੋ ਗਈਆਂ, ਕੁਛ ਧਰਤੀ ਵੀ ਉਹੋ ਜਿਹੀ ਹੋ ਗਈ।
ਸਹੀ ਗੱਲ ਹੈ ਜੀ। ਹਾਂ ਜੀ।
ਉਹ ਹੁਣ ਵਿਟਾਮਿਨ ਮਿਨਰਲ ਪੂਰੇ ਕਰਨ ਨੂੰ ਮੈਂ ਪਹਿਲਾਂ ਪਹਿਲਾਂ ਨਾ ਇਹ ਪਾਊਡਰ ਬਹੁਤ ਪਾਉਂਦਾ ਰਿਹਾ, ਕਿਹੜਾ ਸੀਗਾ ਸੀ ਆਰ ਐਸ ਪਾਊਡਰ ਸੀਗਾ, ਪਾਉਂਦਾ ਰਿਹਾ ਕਾਫੀ ਟਾਈਮ, ਅਤੇ ਕਨਸੀਵ ਨਹੀਂ ਕੀਤਾ ਇਹਨਾਂ ਨੇ।
ਠੀਕ ਹੈ ਜੀ। ਹਾਂ। ਠੀਕ ਹੈ।
ਫੇਰ ਉਦੋਂ ਬਾਅਦ ਨਾ ਮੈਨੂੰ ਚਾਚਾ ਜੀ ਦਾ ਇੱਕ ਦੱਸਿਆ ਸੀਗਾ ਉਹਨਾਂ ਨੇ ਵੀ ਨਵੇਂ ਦੁੱਧ ਰਹਿਣ ਵਾਸਤੇ ਇੱਥੇ ਹੀ ਪਿਆ ਮੈਨੂੰ ਲੱਗਦਾ।
ਆਹ ਸੀ ਆ Totavit ਬੋਲਸ ਨੇ, ਇਹ ਵੀਹ ਗੋਲੀਆਂ ਹੁੰਦੀਆਂ ਨੇ ਇੱਕ ਉਹਦੇ 'ਚ,
ਠੀਕ ਹੈ ਜੀ। ਅੱਛਾ ਜੀ।
ਸਾਢੇ ਚਾਰ ਸੌ ਰੁਪਇਆ ਪ੍ਰਿੰਟਾ ਮਿਲਦਾ, ਸਾਢੇ ਤਿੰਨ ਸੌ ਚਾਰ ਸੌ ਦੇ ਵਿਚਾਲੇ ਜੇ ਮਿਲ ਜਾਂਦੀ ਹੈ ਇਹ।
ਠੀਕ ਹੈ।
ਇਹ 'ਚ ਕਾਰਨ ਕੀ ਆ, ਜਿਵੇਂ ਇਹਦੇ 'ਚ ਆ ਗਿਆ ਕਾਪਰ ਆ ਗਿਆ, ਆ ਗਿਆ ਵਿਟਾਮਿਨ ਈ, ਲਾਈਵ ਯੀਸਟ ਆ ਗਿਆ, ਨਾਲੇ ਤਾਂ ਵਿਟਾਮਿਨ ਮਿਨਰਲ ਆ ਗਏ ਤੇ ਨਾਲੇ ਆ ਫਰਟੀਲਿਟੀ ਦੇ ਕੰਮ ਕਰਦਾ ਪੂਰਾ ਇਹ।
ਹਾਂ। ਠੀਕ ਹੈ। ਹਾਂ। ਠੀਕ ਹੈ ਜੀ।
ਇਹ ਯਾਨੀ ਕਿ ਮੈਂ ਇੱਕ ਗੋਲੀ ਕੁੱਟ ਕੇ ਫੀਡ 'ਚ ਪਾ ਕੇ, ਥੋੜ੍ਹੀ ਜਿਹੀ ਫੀਡ ਇਹਨਾਂ ਨੂੰ ਪਾ ਕੇ ਅੱਗੇ ਸਾਰਿਆਂ ਨੂੰ ਦਿੰਦਾ ਰਿਹਾ ਤੇ ਲਾ ਲਾ ਵੀ ਮਹੀਨੇ ਕੁ ਦੇ ਵਿੱਚ ਹੀ ਸਾਰੀਆਂ ਨੇ ਪੂਰੀਆਂ ਵਧੀਆ ਤਾਰਾਂ ਦਿੱਤੀਆਂ ਚਿੱਟੀਆਂ, ਵੀ ਜਿਵੇਂ ਜਮਾਂ ਟਰਾਂਸਪੇਰੈਂਟ ਹੁੰਦੀਆਂ ਨੇ, ਤੇ ਸਾਰੀਆਂ ਦੀ ਕੁਛ ਦੇ ਟੀਕੇ ਭਰਾਏ ਹੋਏ ਨੇ, ਯਾਨੀ ਕਿ ਕੁਛ ਹੁਣ ਕਨਸੀਵ ਕਰ ਗਈਆਂ ਪੂਰਾ ਵਧੀਆ।
ਠੀਕ ਹੈ। ਹਾਂ। ਠੀਕ ਹੈ, ਵਧੀਆ ਰਿਜ਼ਲਟ ਦਿੱਤਾ ਵੀ ਨੇ।
ਕੁਛ ਆਇਆ ਨਾ ਆਪਣੇ ਹੁਣ ਪਹਿਲਾਂ ਸ਼ੁਰੂ ਸ਼ੁਰੂ 'ਚ ਨਵਾਂ ਸ਼ੁਰੂ ਕੀਤਾ ਕੰਮ ਆਪਾਂ ਨੇ, ਕੋਈ ਕਿਸ ਘਰ ਚੋਂ ਆਈ ਆ, ਕੋਈ ਕਿਸ ਘਰ ਚੋਂ ਆਈ ਆ ਮੱਝ, ਜੀ ਨਹੀਂ ਲਾਇਆ ਕੁਛ ਨੇ, ਕਿਸੇ ਨੇ ਕਿਵੇਂ ਨਹੀਂ ਗਾ, ਅਗਲੀ ਵਾਰ ਤੱਕ ਸੈਟਅਪ ਆ ਜਾਊਗਾ।
ਹਾਂ। ਹਾਂ।
ਪਹਿਲਾਂ ਪਹਿਲੀ ਵਾਰ ਪ੍ਰੋਬਲਮ ਆਉਂਦੀ ਹੈ ਜਦੋਂ ਨਵੇਂ ਘਰ ਚੋਂ ਮੱਝ ਆਪਾਂ ਲੈ ਕੇ ਆਉਂਦੇ ਆ ਕੋਈ।
ਸਹੀ ਗੱਲ ਹੈ ਜੀ।
ਦੂਜਾ ਚੱਕਰ ਇਹ ਹੈਗਾ, ਜਦੋਂ ਇੱਕ ਆਪਾਂ A I ਕਰਾ ਦਾਣੇ ਆ, ਨਵੇਂ ਦੁੱਧ ਕਰਾ ਦਾਣੇ ਆ ਮੱਝ ਨੂੰ,
ਹਾਂ ਜੀ।
ਉਹ ਚੱਕਰ ਕੀ ਪੈਂਦਾ, ਉਦੋਂ ਦੋ ਢਾਈ ਮਹੀਨਿਆਂ ਬਾਅਦ ਆਪਾਂ ਦੇਖਦੇ ਹਾਂ
ਹਾਂ, ਤਿੰਨ ਮਹੀ ਤਿੰਨ ਮਹੀਨਿਆਂ ਬਾਅਦ ਹੀ ਦੇਖਦੇ ਨੇ ਉਹਦਾ।
ਵੀ ਦਿੰਦੀ ਆ ਜਾਂ ਨਹੀਂ। ਕਈ ਵਾਰ ਗੂੰਗੀ ਹੀਟ ਆ ਗਈ, ਕਈ ਵਾਰ ਪਤਾ ਨਹੀਂ ਲੱਗਿਆ, ਤਾਰਾਂ ਘੱਟ ਦਿੱਤੀਆਂ, ਕਈ ਵਾਰ ਤਾਰਾਂ ਦਿੱਤੀਆਂ ਆਪਣਾ ਖਿਆਲ ਨਹੀਂ ਹੋਇਆ, ਇੰਨਾ ਧਿਆਨ ਨਹੀਂ ਰੱਖਿਆ, ਤੇ ਦੋ ਢਾਈ ਮਹੀਨਿਆਂ ਬਾਅਦ ਚੈੱਕ ਕਰਦੇ ਆ, ਫਿਰ ਪਤਾ ਲੱਗਦਾ ਜੀ ਇਹ ਤਾਂ ਰਹੀ ਨਹੀਂ।
ਹਾਂ, ਸਹੀ ਗੱਲ ਹੈ ਜੀ। ਹਾਂ। ਠੀਕ ਹੈ। ਹਾਂ, ਇਹ ਬਹੁਤ ਵੱਡੀ ਪ੍ਰੋਬਲਮ ਆ।
ਉਹਦੇ ਨਾਲ ਕੀ ਆ, ਸਮਾਂ ਬਹੁਤ ਬਰਬਾਦ ਹੁੰਦਾ। ਤੇ ਉਹਦੇ ਵਾਸਤੇ ਇੱਕ ਆਹ ਬਹੁਤ ਵਧੀਆ ਚੀਜ਼ ਲੱਗੀ ਯਾਰ ਮੈਨੂੰ, ਆਹ boveasy.
ਠੀਕ ਹੈ ਜੀ।
ਇਹ ਮੈਂ ਮੰਗਵਾਈ ਸੀ ਐਮਾਜ਼ੋਨ ਤੋਂ, ਐਮਾਜ਼ੋਨ ਤੋਂ ਮੰਗਵਾਈ ਸੀ।
ਠੀਕ ਹੈ।
ਇਹਦਾ ਕੀ ਚੱਕਰ ਹੈਗਾ, ਅਠਾਈ ਦਿਨ ਬਾਅਦ ਤੁਸੀਂ ਨੇ ਮੱਝ ਦੀ ਚਾਹੇ ਗਾਂ ਦੀ ਪੂੰਛ ਚੋਂ ਬਲੱਡ ਲੈ ਲੈਣਾ, ਚਾਹੇ ਉਹਦੀ ਨੈਕ ਗਰਦਨ ਚੋਂ ਲੈ ਲਓ, ਚਾਹੇ ਪੂੰਛ ਚੋਂ ਲੈ ਲਓ, ਬਲੱਡ ਲੈ ਕੇ ਨਾ ਉਹਦੇ ਇੱਥੇ ਦੋ ਤੁਪਕੇ ਬਲੱਡ ਦੇ, ਦੋ ਤੁਪਕੀ ਆਪਣੇ ਡਿਲਿਊਸ਼ਨ ਸੋਲਿਊਸ਼ਨ ਦੇ ਆ ਗਏ ਜਿਹੜਾ ਆਉਂਦਾ ਹੈਗਾ ਪਾ ਤੇ ਪੰਦਰਾਂ ਮਿੰਟਾਂ ਬਾਅਦ ਰਿਜ਼ਲਟ ਕਹਿੰਦੇ ਵੈਸੇ ਵੈਸੇ ਪੰਜ ਸੱਤ ਮਿੰਟਾਂ 'ਚ ਆ ਜਾਂਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਆਹ ਉੱਪਰਲੀ ਕੰਟਰੋਲ ਲਾਈਨ ਆ, ਇਹ ਤਾਂ ਆਉਂਦੀ ਆਉਂਦੀ ਆ ਜੀ, ਆਪਣੀ ਕਿੱਟ ਸਹੀ ਹੈ, ਇਹਦਾ ਮਤਲਬ ਆ ਕਿੱਟ ਆਪਣੀ ਸਹੀ ਆ, ਚੱਲ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਥੱਲੇ ਟੈਸਟ ਵਾਲੀ ਲਾਈਨ ਆ ਗਈ ਨਾਲ, ਫੇਰ ਤਾਂ ਤੁਹਾਡਾ ਪਸ਼ੂ ਗੱਭਣ ਹੈਗਾ।
ਹਾਂ ਜੀ। ਠੀਕ ਹੈ।
ਪਰ ਜੇ ਕੱਲੀ ਸੀ ਵਾਲੀ ਆ ਗਈ, ਕੱਲੀ ਕੰਟਰੋਲ ਵਾਲੀ ਆ ਗਈ, ਫੇਰ ਪਸ਼ੂ ਗੱਭਣ ਨਹੀਂ ਹੈਗਾ।
ਠੀਕ ਹੈ। ਠੀਕ ਹੈ ਜੀ।
ਜੇ ਟੀ ਵਾਲੀ ਹਲਕੀ ਜਿਹੀ ਵੀ ਆ ਗਈ ਨਾ ਨਾਲ, ਤਾਂ ਵੀ ਯਾਨੀ ਕਿ ਹੈਗਾ ਵੀ ਹੈਗਾ, ਯਾਨੀ ਕਿ ਪੱਕਾ ਹੀ ਆ, ਸ਼ੋਰ ਹੀ ਆ ਵੀ ਐਕੂਰੇਸੀ ਸੌ ਪਰਸੈਂਟ ਹੀ ਹੈ ਇਹਦੀ ਆ।
ਹਾਂ ਜੀ, ਹਾਂ। ਹਾਂ। ਠੀਕ ਹੈ ਜੀ।
ਜਿੰਨਿਆਂ ਨੂੰ ਹੋਰ ਵੀ ਦੱਸਿਆ, ਆਪ ਵੀ ਵਰਤੇ ਨੇ, ਯਾਨੀ ਕਿ ਐਕੂਰੇਸੀ ਸੌ ਪਰਸੈਂਟ ਆ।
ਠੀਕ ਹੈ। ਠੀਕ ਹੈ।
ਇਹ ਕੁਛ ਹੈਗਾ।
ਕੱਟਣਾ।